ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆਂ ਗੇਅਰ ਫਿੱਟ ਕਰਨ ਹਾਲੈਂਡ ਦਾ। ਵੀਰੇ ਉਹਨਾਂ ਨੇ ਸਾਰਾ ਫਿੱਟ ਕਰਤਾ। ਦੂਜੇ 'ਚ ਸਮਾਨ ਬੈਰਿੰਗ ਲਿਆਉਣ ਵਾਲੇ ਸੀ, ਬੈਰਿੰਗ ਨਵੇਂ ਲੈ ਆਂਦੇ, ਕਿਉਂਕਿ ਉਹ ਬੈਰਿੰਗ ਨਾ ਜੰਗਾਲ ਲੱਗ ਕੇ ਜਾਮ ਹੋਏ ਸੀ, ਤਾਂ ਕਰਕੇ ਫਿਰ ਨਵੇਂ ਲੈ ਆਂਦੇ ਬੈਰਿੰਗ। ਪੰਜ ਬੈਰਿੰਗ ਪਏ ਆ, ਪੰਜ ਦੇ ਪੰਜ, 750 ਰੁਪਈਏ ਦਾ ਇੱਕ ਬੈਰਿੰਗ ਆਇਆ, ਇੱਕ ਬੈਰਿੰਗ ਆਇਆ 2000 ਰੁਪਈਏ ਦਾ। ਤੇ ਪੂਰਾ ਨਵਾਂ ਗੇਅਰ ਬਣ ਗਿਆ ਸਾਰਾ ਕੁਝ। ਤੇ ਹੁਣ ਅੱਜ ਫਿੱਟ ਕਰਨ ਲੱਗਿਆ ਵੀਰੇ ਹੁਣੀ। ਗੇਅਰ ਭਾਰਾ ਬਹੁਤ ਜ਼ਿਆਦਾ ਇਹਦਾ।
ਇਹਦੇ ਆਹ ਨਟ ਵੀ ਖੋਲ ਲਓ ਥੱਲੋਂ, ਗੁਰਦੀਪ। ਇਹ ਉਹ ਤੇਲ ਵਾਲਾ ਨਟ ਖੋਲ।
ਤਾਂ ਵੀਰੇ ਚੱਕਿਆ ਜਾਣਾ, ਸੁਹਾਗਾ ਅੰਦਰ ਨੂੰ ਧੱਕ ਦੋ। ਹੈਂ? ਨਹੀਂ, ਹਜੇ ਬਾਹਲਾ ਬਾਬਾ ਆ, ਕਿਉਂਕਿ ਜਿਹੜਾ ਲਿਫਟ ਚੱਕਣੀ ਹੁੰਦੀ ਆ, ਉਹ ਡਰਾਵਰ ਤੋਂ ਇਹਨੇ ਕਪੈਸਿਟੀ ਹੁੰਦੀ ਆ। ਹੁਣ ਡਰਾਵਰ ਤੋਂ ਆਈ ਮਗਰ ਵਾਲੀ ਗਈ। ਹਾਂ, ਮਾੜਾ ਜਿਹਾ ਮਗਰ ਨੂੰ ਧੱਕ ਦੋ। ਨਹੀਂ, ਨਹੀਂ, ਮੈਂ ਕਹਿੰਦਾ ਉੱਥੇ ਲਾਹ ਲੈਂਦੇ, ਸੁਹਾਗਾ ਵਿੱਚ ਨੂੰ ਧੱਕ ਦਿੰਦੇ। ਨਹੀਂ, ਨਾਲ ਲਾ ਕੇ ਤਾਂ ਪੈਣਾ, ਮੈਂ ਕਹਿੰਦਾ ਥੋੜਾ ਵਿੱਚ ਨੂੰ ਧੱਕ ਦਿੰਦੇ।
ਵਿੱਚ ਧੱਕ ਲਿਆ ਨਾ ਬਈ, ਫਿਰ ਉੱਥੇ ਖੜਨ ਨੂੰ ਥਾਂ।
ਟਰੈਕਟਰ ਵੱਡਾ ਲੈ ਕੇ ਆਉਣਾ ਫਿਰ।
ਜਾਂ ਤਾਂ ਇੱਕ ਕੰਮ ਕਰੋ, ਇਹਨੂੰ ਲਾਹੋ ਹੁਣ, ਥੋੜਾ ਗਾਂਹ ਕਰ ਲਓ। ਦੂਜਾ ਚੱਕ ਲੂਗਾ ਟਰੈਕਟਰ?
ਦੂਜਾ ਕਿਹੜਾ ਬਾਹਰ ਖੜਾ ਟਰੈਕਟਰ?
ਫਾਰਮ ਆ।
ਉਹ 60 55 ਚੱਕ ਲੂ, 4 ਵੀਲ ਆ ਜਿਹੜਾ ਉਹ ਚੱਕ ਲੂ।
ਲਿਆ ਕਰੋ। ਨਹੀਂ ਨਹੀਂ, ਇਹਨੂੰ ਲਾਓ ਯਾਰ, ਆਪਾਂ ਨੂੰ ਉੱਚਾ ਬਹੁਤ ਚੱਕਣਾ ਪੈਣਾ। ਮਾੜਾ ਮੋਟਾ ਟਰੈਕਟਰ ਨਾਲ ਫੇਰ ਪੰਗਾ ਪੈ ਜਾਊਗਾ। ਲਾ ਲਓ, ਕੁਛ ਨਹੀਂ ਹੁੰਦਾ, 2 ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਮੈਂ ਇੱਥੇ ਇੱਟਾਂ ਰੱਖ ਦੇ ਦਿੰਦਾ ਥੱਲੇ, ਇੱਥੇ ਇੱਟਾਂ ਦੇ
ਹਾਂ, ਇੱਥੇ ਇੱਟਾਂ ਲਾ ਲਓ।
ਮੈਂ ਥੋੜਾ ਲਾਈ। ਗੱਲ ਪਤਾ ਕੀ ਆ, ਇਹ ਉਹ ਕੰਨਾਂ ਜਾਂ ਤੋਂ ਆਪਾਂ ਨੂੰ
ਰੋਹਿਤ ਨੂੰ ਪੁੱਛਿਓ, ਇਹਨੇ ਹੀ ਪਤਾ।
ਹੈ ਬਈ। ਕੰਨਾਂ ਜਾਂ ਤੋਂ ਆਪਾਂ ਨੂੰ ਕਰਨਾ ਪੈਣਾ।
ਨਾ ਨਾ, ਉਹ ਪਤਾ ਕੀ ਹੈ?
ਬਾਈ ਹੁਣੀ ਗੇਅਰ ਫਿੱਟ ਕਰੀ ਜਾਂਦੇ ਆ। ਦੇਖ ਲਓ, ਆਪਾਂ ਕਹਿ ਦਿੰਦੇ ਆ ਕਿ ਹਾਲੈਂਡ ਵਾਲੇ ਵੀਰ ਜਿਹੜੇ ਮੁੰਡੇ ਉੱਥੇ ਕੰਪਨੀ ਦੇ ਵਿੱਚ ਹੈਗੇ ਆ, ਦੇਖਦੇ ਆ ਸਾਈਟ। ਦੇਖ ਲਓ, ਨਵਦੀਪ ਵੀਰਾ ਬਹੁਤ ਟਾਈਮ ਤੋਂ ਮੈਂ ਇਹਨੂੰ ਜਾਣਦਾ ਵਾਂ। ਦੇਖ ਲਾ, ਇਹ ਯਾਨੀ ਕਿ ਬਿਨਾਂ ਇਹਨੂੰ ਹੀ ਫੋਨ ਕਰਨ ਤੇ ਵੀਰ ਹੁਣੀ ਆਪ ਆਉਂਦੇ ਆ। ਹੁਣ ਇੱਕ ਵੀਰ ਨੇ ਕੰਬਾਈਨ ਲਈ ਸੀ ਕਿਤੋਂ ਪੁਰਾਣੀ, ਹੈ ਨਾ, 2021-22 ਮਾਡਲ ਉਹਨੇ ਲਈ ਆ ਵੀਰ ਨੇ, ਤੇ ਉਹਨੂੰ ਵੀ ਵੀਰ ਨੇ ਬੰਦਾ ਪ੍ਰੋਵਾਈਡ ਕਰਕੇ ਦਿੱਤਾ ਕਿ ਵੀ ਕੋਈ ਗੱਲ ਨਹੀਂ, ਉਹਦੇ ਵੀ ਬੰਦਾ ਭੇਜਿਆ ਵੀਰ ਨੇ, ਹੈ ਨਾ। ਤੇ ਤੁਸੀਂ ਦੇਖ ਲਓ ਵੀ ਐਡਾ ਹੀ ਧਿਆਨ ਰੱਖਦੇ ਆ, ਹੈ ਨਾ, ਸਾਰਾ। ਹੁਣ ਤੁਸੀਂ ਦੇਖ ਲਓ, ਆਪਣੀ ਤਾਂ ਮਸ਼ੀਨਾਂ ਦੀ ਗਾਰੰਟੀ ਤੋਂ ਤਾਂ ਲੰਘੇ ਹੋਏ ਆ, ਪਰ ਫਿਰ ਵੀ ਸਾਰਾ ਕੰਮ ਆ ਕੇ ਕੋਲੇ ਕਰਾਉਂਦੇ ਆ। ਹੁਣ ਦੋ ਜਾਣੇ ਸਵੇਰ ਦੇ ਨਾਲ ਲੱਗੇ ਹੋਏ ਆ, ਨਾਲੇ ਇਹਨਾਂ ਨੂੰ ਕੀ ਲੋੜ ਆ ਜੇ ਦੇਖਿਆ ਜਾਵੇ, ਹੈ ਨਾ, ਤੇ ਪਰ ਫਿਰ ਵੀ ਨਾਲ ਲੱਗੇ ਹੋਏ ਆ। ਇਹ ਆ ਕੰਮ ਵੀਰੇ ਹਾਲੈਂਡ ਦਾ। ਹਾਲੈਂਡ ਦੀ ਦੇਖੋ, ਜਿਹੜਾ ਬੰਦਾ ਇਹਨੂੰ ਚਲਾਊਗਾ ਉਹੀ ਇਹਨੂੰ ਦੱਸ ਸਕਦਾ ਕਿ ਹਾਂ ਵੀ ਮੈਂ ਕਿੱਦਾਂ ਵਾਂ। ਹੁਣ ਇੱਕ ਜਲੰਧਰ ਵੀਰ ਆ, ਉਹਦਾ ਅੱਜ ਫੋਨ ਆਇਆ ਸੀਗਾ, 2021 ਮਾਡਲ ਹੀ ਉਹਦੇ ਕੋਲੇ ਆ, ਵੀਰੇ ਕੋਲੇ, ਆਪਣੇ ਤੋਂ ਬਾਅਦ ਲਈ ਸੀ। ਉਹਦੇ ਕੋਲੇ ਇੱਕ ਅਦਰ ਕੰਪਨੀ ਦੀ ਵੀ ਮਸ਼ੀਨ ਆ। ਤੁਸੀਂ ਉਹ ਵੀਰ ਨੂੰ ਪੁੱਛ ਸਕਦੇ ਹੋ ਵੀ ਕਿੰਨਾ ਡਿਫਰੈਂਟ ਆ। ਚਲੋ ਆਪਣੇ ਕੋਲ ਤਾਂ ਸਵਰਾਜ ਆ, ਬਾਹਲੀ ਪੁਰਾਣੀ ਆ, ਹਨਾ। ਉਹ ਵੀਰੇ ਕੋਲੇ 22 ਮਾਡਲ ਆ, ਜਿਹੜੀ ਅਦਰ ਕੰਪਨੀ ਦੀ ਮਸ਼ੀਨ ਆ ਨਾ, ਉਹ 22 ਮਾਡਲ ਆ ਅਦਰ ਕੰਪਨੀ ਦੀ ਮਸ਼ੀਨ। ਹੁਣ ਤੁਸੀਂ ਲਾ ਲਓ ਹਿਸਾਬ, ਉਹ ਕਹਿੰਦਾ ਵੀਰੇ ਰੋਜ਼ ਹੀ ਖਰਾਬ ਰਹਿੰਦੀ ਆ, ਵੀ ਕਦੀ ਕਿਤੋਂ ਵੈਲਡਿੰਗ ਟੁੱਟ ਗਈ, ਕਦੀ ਕਿਤੋਂ ਵੈਲਡਿੰਗ ਟੁੱਟ ਗਈ, ਹਨਾ। ਤੇ ਵੀ ਇੰਨਾ ਫਰਕ ਆ। ਕਹਿੰਦਾ ਉਹਦੇ ਵਿੱਚ ਸਮਾਨ ਵੀ ਪਈ ਜਾਂਦਾ, ਕਦੀ ਕੁਛ ਪੈ ਗਿਆ, ਕਦੀ ਕੁਛ ਪੈ। ਕਹਿੰਦਾ ਇੱਕ ਸੀਜ਼ਨ ਲੱਗਣ ਤੋਂ ਬਾਅਦ ਅਸੀਂ ਕਹਿੰਦਾ ਧੋਣ ਲੱਗ ਗਏ, ਧੋਣ ਤੇ ਕਹਿੰਦਾ ਰੰਗ ਹੀ ਉੜ ਗਿਆ ਉਹਦਾ ਸਾਰਾ, ਵੀ ਦੁਬਾਰਾ ਰੰਗ ਹੋਈ ਆ ਉਹ ਮਸ਼ੀਨ, ਵੀ ਦੁਬਾਰਾ ਰੰਗ ਕਰਕੇ ਦਿੱਤੀ ਆ। ਤੇ ਕਹਿੰਦਾ ਹੋਰ ਪਤਾ ਨਹੀਂ ਕਿੰਨੀਆਂ ਕਿੰਨੀਆਂ ਉਹ 'ਚ ਖਰਾਬੀਆਂ ਆਈ ਜਾਂਦੀਆਂ ਨਾ ਮਸ਼ੀਨ 'ਚ, ਵੀ ਇੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਤੇ ਵੀ ਜਮਾਂ ਹੀ ਬ੍ਰੈਂਡ ਨਿਊ ਮਸ਼ੀਨ ਆ ਉਹ। 23 ਮਾਡਲ ਆ ਮੇਰੇ ਖਿਆਲ, 23 ਪਤਾ ਨਹੀਂ 22, ਤੇ ਇਹ 21 ਆ। ਕਹਿੰਦਾ ਇਹਦਾ ਕੁਛ ਵੀ ਅੱਜ ਤੱਕ ਸਾਰਾ ਕੁਛ ਨਾਲ ਦਾ ਚੱਲਦਾ। ਕਹਿੰਦਾ ਉਹਦੀ ਫੀਡਰ ਦੀ ਚੈਨ ਵੀ ਬਦਲਤੀ, ਫੀਡਰ ਦੀਆਂ ਫੱਟੀਆਂ ਵੀ ਸਾਰੀਆਂ ਟੁੱਟ ਗਈਆਂ।
ਤੇ ਇੰਨਾ ਫਰਕ ਆ ਕਿ ਕੁਆਲਿਟੀ ਦੇ ਵਿੱਚ ਜੇ ਆਪਾਂ ਲਾਉਂਦੇ ਹਾਂ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਰਕ ਪੈਂਦਾ ਵੀਰੇ। ਤੁਸੀਂ ਜੇ ਕੋਈ ਵੀ ਵੀਰ, ਯਾਨੀ ਕਿ ਕਈ ਵੀਰਾਂ ਦਾ ਦਿਲ ਕਰਦਾ ਵੀ ਆ ਲੈਣ ਦਾ, ਪਰ ਜ਼ਿਆਦਾ ਨਾ ਕਈ ਚੀਜ਼ਾਂ ਤੋਂ ਡਰ ਜਾਂਦੇ ਆ। ਵੀਰੇ, ਜਿੰਨਾ ਚਿਰ ਤੁਸੀਂ ਯੂਜ਼ ਨਹੀਂ ਕਰਕੇ ਦੇਖਦੇ, ਉਨਾ ਚਿਰ ਤੁਸੀਂ ਨਹੀਂ ਕਰਦੇ। ਤੁਸੀਂ ਨਾ ਜਿਹੜੇ ਵੀਰ ਨੇ ਲੈਣਾ, ਜਿਹੜੇ ਵੀਰ ਚਲਾਉਂਦੇ ਆ, ਉਹਨਾਂ ਨੂੰ ਮਿਲ ਕੇ ਦੇਖੋ। ਸਪੇਅਰ ਪਾਰਟ ਦਾ ਵੀਰੇ ਦੇਖੋ, ਸਪੇਅਰ ਪਾਰਟ ਦਾ ਤਾਂ ਇਹਦੇ ਨਾਲ ਸਪੇਅਰ ਪਾਰਟ ਉਹਨਾਂ ਲੱਗਦਾ ਨਹੀਂ ਹੈਗਾ। ਕੁਆਲਿਟੀ ਦੇ ਵਿੱਚ ਹੋਣ ਦੇ ਕਾਰਨ ਸਪੇਅਰ ਪਾਰਟ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ। ਹੁਣ ਮੈਂ ਸਪੇਅਰ ਪਾਰਟ ਇਹਦਾ ਆਰਡਰ ਕਰਵਾਇਆ ਹਨਾ, ਕਿ ਜਿੰਨੀਆਂ ਬੈਲਟਾਂ ਨੇ ਸਾਰੀਆਂ ਵਾਧੂ ਮੰਗਾ ਲਈਆਂ, ਕਿ ਬੈਲਟਾਂ ਵੀ ਇਹਦੀਆਂ, ਕਿਉਂਕਿ ਦੋਨੇ ਮਸ਼ੀਨਾਂ ਦੇ ਆਪਣੇ ਕੰਮ ਆ ਜਾਣਗੀਆਂ। ਹਾਲਾਂਕਿ ਉਹਨਾਂ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਸਪੇਅਰ ਮੰਗਾ ਲਈਆਂ ਵੀ ਮੱਕੀ ਦੇ ਸੀਜ਼ਨ ਵੀ ਚੱਲ ਜਾਣਗੀਆਂ, ਗਾਹਾਂ ਝੋਨੇ ਦੇ ਸੀਜ਼ਨ ਵੀ। ਜਿਵੇਂ ਆਹ ਫੀਡਰ ਵਾਲੀਆਂ ਫੱਟੀਆਂ ਫੁੱਟੀਆਂ ਸਾਰਾ ਕੁਝ ਮੰਗਾਇਆ ਥੋੜ੍ਹਾ ਥੋੜ੍ਹਾ ਹਨਾ। ਤੇ ਮੈਨੂੰ ਉਹ ਇਉਂ ਲੱਗਦਾ ਕਿ ਯਾਰ ਫੇਰ ਕੀ ਆ ਜੇ ਆਪਾਂ ਉਹ ਹਨਾ ਵੀ ਜੇ ਉਹ ਤਾਂ ਆਰਡਰ ਮੰਗਾ ਲਿਆ, ਹੁਣ ਜੇ ਉਹ ਆ ਜਾਣਾ ਆਰਡਰ ਤੇ ਉਹ ਪੈਸਿਆਂ ਦੇ ਵਿੱਚ ਤਾਂ ਜ਼ਰੂਰ ਚਲੋ ਹੋਊਗਾ, ਫਰਕ ਤਾਂ ਹੋਊਗਾ, ਤੇ ਪਰ ਉਹਦੇ ਵਿੱਚ ਕੀ ਫਾਇਦਾ ਵਾ। ਹੁਣ ਜਿਹੜਾ ਅੱਜ ਮੈਂ ਬੈਰਿੰਗ ਲੈ ਕੇ ਆਇਆ, ਜਿਹੜੇ ਉਹ ਕੰਪਨੀ ਦਾ ਬੈਰਿੰਗ ਹੁੰਦਾ ਤਾਂ ਉਹ 900 ਰੁਪਈਏ ਦਾ ਇੱਕ ਬੈਰਿੰਗ ਸੀਗਾ ਵੀ, ਜਾਣੀ ਕਿ ਜੇ CNH ਦਾ ਆਪਾਂ ਲੈਂਦੇ। ਹੁਣ ਮੈਂ ਅੱਜ NBC ਦਾ ਲਿਆ ਵਾ ਤੇ ਉਹ ਹੈਗਾ ਸੀਗਾ 750 ਰੁਪਏ ਦਾ। ਤੇ ਇੱਕ ਡਬਲ ਗੋਲੀ ਦਾ ਲਿਆ ਵਾ ਮੈਂ NBC ਦਾ ਹੀ, ਉਹ ਆਉਣਾ, ਉਹ ਹਾਲੈਂਡ ਦੇ ਵਿੱਚ 2000 ਰੁਪਏ ਦਾ ਸੀ ਤੇ NBC ਦਾ ਉਹ 2900 ਦਾ ਆਇਆ ਹਨਾ। ਹੁਣ ਤੁਸੀਂ ਲਾ ਲਓ ਤਾਂ ਵੀ ਕਿੰਨਾ ਕੁ ਫਰਕ ਆ ਨਾ। ਤੇ ਜਿਹੜੀ ਚੀਜ਼ ਵੀਰੇ ਇਹਦੀ ਮਹਿੰਗੀ ਆ ਨਾ, ਉਹਦੇ ਤੇ ਇਹ ਵੀ ਗੱਲ ਆਉਂਦੀ ਆ ਕਿ ਉਹ ਚੀਜ਼ ਚੱਲਣ ਸਾਰ ਬਾਹਲੀ ਆ, ਕਿ ਟਾਈਮ ਬਹੁਤ ਕੱਢਦੀ ਆ ਨਾ ਜਿਹੜੀ ਚੀਜ਼ ਇਹਦੇ, ਜੇ ਚੀਜ਼ ਆਪਾਂ ਕੋਈ ਵੀ ਪਾਉਂਦੇ ਆ। ਕਿਉਂਕਿ ਮੈਂ ਤਾਂ ਇਹ ਸੋਚਿਆ ਹੋਇਆ ਵਾ ਵੀ ਇਹਦੇ ਕਦੇ ਵੀ ਕੁਛ ਵੀ, ਕਦੇ ਵੀ ਕੁਛ ਵੀ ਬਾਹਰੋਂ ਲੈ ਕੇ ਨਹੀਂ ਪਾਉਣਾ, ਜੋ ਵੀ ਪਾਉਣਾ ਵਾ ਕੰਪਨੀ ਦਾ ਹੀ ਸਮਾਨ ਪਾਉਣਾ, ਤੇ ਵੀ ਬਾਹਰੋਂ ਲੈ ਕੇ ਕਦੇ ਕੁਛ ਨਹੀਂ ਪਾਉਣਾ, ਵੀ ਬਿਲਕੁਲ ਯੂਜ਼ ਨਹੀਂ ਕਰਨਾ ਬਾਹਰੋਂ ਕੁਛ ਵੀ ਲੈ ਕੇ। ਤੇ ਤੂੜੀ ਲਈ ਲੇਬਰ ਹੋਈ ਨਹੀਂ ਇੰਤਜ਼ਾਮ, ਤੇ ਕੀ ਕਰਦੇ, ਤੇ ਫਿਰ ਉਹ ਤੂੜੀ ਧੱਕਣ ਜਿਹੇ ਵਾਲਾ ਲੈ ਆਂਦਾ, ਆਪਾਂ ਨਵਾਂ ਮੰਗਾਇਆ। ਮੈਂ ਮਾੜੀ ਜਿਹੀ ਸਟੋਰੀ ਪਾਈ ਸੀ, ਸੋਸ਼ਲ ਮੀਡੀਆ ਦਾ ਇੰਨਾ ਫਾਇਦਾ, ਇੱਕ ਵੀਰ ਨੇ ਨੰਬਰ ਭੇਜਿਆ ਜਦੀ ਹਨਾ, ਬਹੁਤ ਧੰਨਵਾਦ ਉਸ ਵੀਰ ਦਾ ਜੇ ਵੀਡੀਓ ਦੇਖਦਾ ਹੋਊਗਾ, ਤੇ ਜਿਨ੍ਹਾਂ ਦਾ ਬਣਿਆ ਹੋਇਆ ਵਾ ਇਹ। ਤੇ ਵੀਰ ਨੇ ਨੰਬਰ ਭੇਜਿਆ, ਨੰਬਰ ਭੇਜਿਆ ਤਾਂ ਜਦੀ ਉਹ ਆ ਗਿਆ।
ਫਿਰੋਜ਼, ਤੂੰ ਕਹਿੰਦਾ ਸੀ ਆਹ ਟਰਾਲੀ ਉੱਪਰ ਲੱਗ ਜਾਂਦਾ, ਇਹ ਤਾਂ ਅੰਦਰ ਤਾਂ ਵੜ ਗਿਆ। ਆਪਾਂ ਨਾ ਆਹ ਫਰਸ਼ ਹੀ ਉੱਚਾ ਕਰ ਦੇਣਾ ਇੱਥੋਂ। ਫਿਰੋਜ਼ੂ, ਆਹ ਵੀ ਉੱਚਾ ਕਰ ਦਾਂਗੇ, ਉੱਚਾ ਕਰਕੇ ਇੱਥੇ ਐਂ ਢਾਲ ਜਿਹੀ ਬਣਾ ਦਾਂਗੇ। ਹਾਂ, ਫੇਰ ਕੋਈ ਦਿੱਕਤ ਹੀ ਨਹੀਂ, ਫੇਰ ਆਰਾਮ ਨਾਲ। ਹੁਣ ਤੂੜੀ ਦਾ ਜੱਬ ਹੀ ਨਹੀਂ ਸਾਲਾ ਕੋਈ ਅੰਦਰ ਕਰਨ ਦਾ। ਆਹ ਤੂੜੀ ਵਾਲੇ ਅੰਦਰ ਆਪਣੇ ਐਂ ਅੰਦਰ ਹੀ ਟਰਾਲੀ ਚੱਲ ਜਾਂਦੀ ਹੈ। ਅੱਗੇ ਨਾ ਪਹਿਲੀਆਂ ਦੇ ਵਿੱਚ ਜਦੋਂ ਦਾ ਇਹ ਕਮਰਾ ਪਾਇਆ ਹੁੰਦਾ ਸੀਗਾ, ਉਦੋਂ ਆਪਣੇ ਕੋਲੇ ਮੱਝਾਂ ਬਹੁਤ ਜ਼ਿਆਦਾ ਹੁੰਦੀਆਂ ਸੀ, ਬਹੁਤ ਮੱਝਾਂ ਦਾ ਕੰਮ ਕਰਦੇ। ਤੇ ਬੁੜੀਆਂ ਨੂੰ ਗੁੜ ਗੁੜ ਦੇ ਦੇਣਾ ਸੀ ਫਿਰੋਜ਼ੂ, ਗੁੜ ਗੁੜ ਦੇ ਦਿਓ ਯਾਰ ਉਹਨਾਂ ਨੂੰ। ਹੈਂ? ਅੱਛਾ, ਹੁਣੀ ਗੱਲ ਕਰਨੀ? ਚੱਲ ਕੋਈ ਨਹੀਂ, ਫੇਰ ਗੁੜ ਖਿਲਾ ਦੀਂ ਕੋਈ। ਤੇ ਜਾਣੀ ਕਿ ਪਹਿਲੀਆਂ ਦੇ ਵਿੱਚ ਨਾ ਉਹ ਵੀ ਸਾਲਾ ਨਜ਼ਾਰਾ ਹੀ ਹੁੰਦਾ ਸੀਗਾ। ਉਹ ਪੰਡਾਂ ਜਦੋਂ ਥ੍ਰੈਸ਼ਰ ਚੱਲਦਾ ਹੁੰਦਾ ਸੀ, ਬਹੁਤ ਤੂੜੀ ਢੋਈ ਆ ਬਾਈ ਮੈਂ। ਤੇ ਪੱਕੀ ਡਿਊਟੀ ਹੁੰਦੀ ਸੀ, ਦੋ ਟਰੈਕਟਰ ਲੱਗੇ ਹੋਣੇ, ਕਣਕ ਵੱਢਣੀ ਆ, ਪਾਰਟੀਆਂ ਆਉਣੀਆਂ, ਬੰਦੇ ਇੰਨੇ ਹੁੰਦੇ ਸੀ, ਦੋ ਟਰਾਲੀਆਂ ਪੱਕੀਆਂ ਲੱਗੀਆਂ ਹੋਣੀਆਂ, 25-40 ਕੁ ਪੰਡਾਂ ਲਿਆਉਂਦੇ ਹੁੰਦੇ ਸੀ ਟਰਾਲੀ ਤੇ ਲੋਡ ਕਰਕੇ। ਤੇ ਆਹ ਲਿਆਂਦਾ ਆਪਾਂ ਸ਼ਿਕੰਜਾ ਜਿਹਾ ਤੂੜੀ ਧੱਕਣ ਵਾਲਾ, ਪੂਰਾ ਵਧੀਆ, ਜਾਣੀ ਕਿ ਠੀਕ ਆ, ਬਹੁਤ ਟਾਈਟ ਕਰੀ ਜਾਂਦਾ ਤੂੜੀ, ਵਧੀਆ ਕੰਮ ਦੇ ਰਿਹਾ ਵਾ, ਹੋਰ ਕੀ ਚਾਹੀਦਾ। ਤੇ ਜਦੋਂ ਪਹਿਲੀਆਂ 'ਚ ਲਿਆਉਂਦੇ ਹੁੰਦੇ ਸੀ ਨਾ ਤੇ ਤੂੜੀਆਂ ਪੰਡਾਂ 'ਚ, ਉਦੋਂ ਟਰਾਲੀ ਸਿੱਧੀ ਉਦੋਂ ਹੀ ਬੈਕ ਲੱਗਦੀ ਸੀ, ਕਿਉਂਕਿ ਉਦੋਂ ਨਾ ਬਾਥਰੂਮ 'ਚ ਨਹੀਂ ਸੀ ਪਾਏ ਹੋਏ, ਤੇ ਉਦੋਂ ਤਾਂ ਇੱਧਰੋਂ ਖਾਲੀ ਹੁੰਦਾ ਸੀ, ਸਿੱਧੀ ਅੰਦਰ ਪੰਡਾਂ ਸਣੇ, ਕਿਉਂਕਿ ਅੱਗੇ ਨੀਵਾਂ ਵੀ ਹੁੰਦਾ ਸੀ ਫਰਸ਼ ਇਹ, ਅੱਗੇ ਕੱਚਾ ਫਰਸ਼ ਹੁੰਦਾ ਸੀ ਤੇ ਨੀਵਾਂ ਹੁੰਦਾ ਸੀ, ਪੰਡਾਂ ਸਣੇ ਅੰਦਰ ਟਰਾਲੀ ਬੈਕ ਹੋ ਜਾਂਦੀ ਸੀ। ਬਹੁਤ ਗਾਹ ਪੈਂਦਾ ਹੁੰਦਾ ਸੀ ਜਦੋਂ ਤੂੜੀਆਂ ਲਿਆਉਂਦੇ ਹੁੰਦੇ ਸੀ, ਜੀਅ ਲੱਗਿਆ ਰਹਿੰਦਾ ਹੁੰਦਾ ਸੀ। ਫੋਰ ਟਰੈਕਟਰ ਹੁੰਦਾ ਸੀ ਉਦੋਂ ਮੇਰੇ ਕੋਲ 3600, ਜਦੋਂ ਤੂੜੀ ਢੋਂਦੇ ਹੁੰਦੇ ਸੀ 3600 ਦੇ ਨਾਲ ਮੈਂ ਬਹੁਤ ਤੂੜੀ ਢੋਈ। ਤੇ ਇਹ ਆਪਣਾ ਕਟਰ ਬਾਹਰ ਕੱਢਿਆ ਹੋਇਆ, ਬਾਹਰ ਕੱਢ ਕੇ ਖੜ੍ਹਾਤਾ ਸੀ ਕਟਰ। ਤੇ ਕਿਉਂਕਿ ਦੇਖ ਲਓ ਵੀਰੇ ਦਾ ਕੋਈ ਵੀ ਚੀਜ਼ਾਂ ਆ ਚੈਨ ਚੂਨ ਨਾ, ਆਹ ਦੇਖ ਲਓ ਵੀਰੇ, ਆਹ ਚੈਨਾਂ ਚੂਨਾਂ ਨਾ ਸਾਰੀਆਂ ਇਹਦੀਆਂ ਓਰੀਜਨਲ ਆ, ਦੇਖ ਲਓ ਹੈ ਕਿਤੇ ਪਾਸੇ ਢਿੱਲ। ਆ ਇਹਦੇ ਹਾਈਡ੍ਰੋਲਿਕ ਜੈਕ ਆ, ਇਹ ਨਾ ਆਪਣੇ ਆਪ ਐਡਜਸਟਮੈਂਟ ਕਰਦੇ ਰਹਿੰਦੇ ਆ ਵੀ ਜੇ ਚੈਨ ਢਿੱਲੀ ਹੋ ਗਈ ਇਹਨੇ ਬਾਹਰ ਨੂੰ ਆ ਜਾਣਾ, ਜੇ ਚੈਨ ਟਾਈਟ ਆ ਤਾਂ ਇਹਨੇ ਆਪਣੇ ਆਪ ਪਿੱਛੇ ਨੂੰ ਚੱਲ ਜਾਣਾ। ਹਾਈਡ੍ਰੋਲਿਕ ਜੈਕ ਆ ਲੱਗੇ। ਤੇ ਆਹ ਦੇਖ ਲਓ ਗਰਾਰੀਆਂ ਸਾਰੀਆਂ ਨਾਲ ਦੀਆਂ ਨੇ, ਓਰੀਜਨਲ ਚੱਲਦੀਆਂ ਹਨਾ। ਤੇ ਇੰਨੀ ਕੁਆਲਿਟੀ ਦੇ ਵਿੱਚ ਫਰਕ ਆ। ਬਲੇਡ ਬਲੂਡ ਤਾਂ ਸਿਰੇ ਸਾਰੇ ਵੀਰੇ ਬੈਟ ਵਾਲੇ ਆ, ਬਲੇਡ ਤਾਂ ਉਵੇਂ ਦੇ ਉਹ ਦੇਖ, 3 ਸਾਲ ਚੱਲ ਗਏ ਬਲੇਡ ਹਜੇ ਉਵੇਂ ਦੇ ਉਵੇਂ ਪਏ ਆ। ਆਹ ਦੇਖ ਲਓ, ਆਹ ਬਲੇਡ, ਆਹ ਚੈਨਾਂ ਦੇਖ ਲਓ ਇਹਦੀਆਂ, ਇਹ ਚੈਨ ਆ ਇਹਦੀ।
ਇਹ ਕਟਰ ਜਦੋਂ ਆਪਾਂ ਲਿਆ ਸੀ ਉਦੋਂ ਆਪਾਂ ਨੂੰ 15 ਲੱਖ 'ਚ ਪਿਆ ਸੀ। ਇਹਦੇ ਨਾਲ ਤਾਂ ਸਾਈਡ ਤੋਂ ਟਾਪੇ ਜਿਹੇ 'ਚ ਖੋਲ੍ਹੇ ਹੋਏ ਆ, ਧੋਇਆ ਧੋਤਾ ਸੀਗਾ ਕਰਕੇ ਖੋਲ੍ਹ ਕੇ ਰੱਖ ਦਈਦੇ। ਹੁਣ ਜਦੋਂ ਫਿੱਟ ਕਰਾਂਗੇ ਲਵਾਵਾਂਗੇ। ਜਦੋਂ ਆਪਾਂ ਇਹ ਲਿਆ ਸੀ ਉਦੋਂ 15 ਲੱਖ ਦਾ ਆਇਆ ਸੀ ਤੇ ਹੁਣ ਇਹਦੀ ਕੀਮਤ 23 ਲੱਖ ਤੋਂ ਉੱਪਰ ਮੰਗਦੇ ਆ, ਡਿਮਾਂਡ ਕਰਦੇ ਆ। ਤੁਸੀਂ ਦੇਖ ਲਓ ਵੀ ਹੈ ਤਾਂ ਨਿੱਕੀ ਜਿਹੀ ਚੀਜ਼ ਆ, ਕੰਬਾਈਨ ਦੇ ਮੁੱਲ ਦਾ ਵਾ ਇਹ। ਜਦੋਂ ਲਿਆ ਸੀ ਉਦੋਂ ਸਾਰੇ ਕਹਿੰਦੇ ਵੀਰੇ ਇੱਕ ਕੰਬਾਈਨ ਹੋਰ ਆ ਜਾਣੀ ਸੀ, ਪਰ ਇਹ ਜਿੰਨਾ ਇਹ ਕੰਮ ਕਰਦਾ ਵਾ ਕੰਬਾਈਨ, ਮੱਕੀ ਵੱਢੀ, ਮੱਕੀ ਦੀ ਵਾਢੀ ਹੋਵੇ, ਮੈਂ ਕਹਿੰਦਾ ਜਿੰਨੀ ਮਰਜ਼ੀ ਕਰੀ ਚੱਲੋ ਇਹਨੂੰ। ਇਹਦੇ ਨਾਲ ਵੀਰੇ ਇੱਕ ਦਿਨ ਦੇ ਵਿੱਚ ਅਸੀਂ 28 ਤੋਂ 30 ਕਿੱਲੇ ਆਰਾਮ ਨਾਲ ਵੱਢੀ ਹੋਈ ਆ ਮੱਕੀ। ਤੇ ਜੇ ਜਾਣੀ ਕਿ ਕੋਈ ਵੀਰ ਕਹੂ ਵੀ ਨਹੀਂ ਯਕੀਨ ਆਉਂਦਾ, ਨਾਲੇ ਕੋਈ ਰਾਤਾਂ ਨਹੀਂ ਲਾਈਆਂ, ਸਵੇਰੇ 7 ਕੁ ਵਜੇ 6:30 ਚਲਾ ਕੇ ਸ਼ਾਮ ਦੇ 10 ਕੁ ਵਜੇ ਤੱਕ ਵੱਢੇ ਹੋਏ ਆ ਇਹ ਕਿੱਲੇ। ਇੰਨੇ ਆਮ ਹੀ ਵੱਢਦਾ ਰਿਹਾ, ਕਿਉਂਕਿ ਜਿਹੜੇ ਵੀਰਾਂ ਦੇ ਵੱਢਦੇ ਆ ਅਸੀਂ ਪੱਕੇ ਵੱਢਦੇ ਹਾਂ, ਜਿਹਦੇ ਨਾਲ ਮਰਜ਼ੀ ਤੁਸੀਂ ਕੰਟੈਕਟ ਕਰਕੇ ਪੁੱਛ ਸਕਦੇ ਹੋ ਵੀ ਹਾਂ ਮੱਕੀ ਵੱਢਦਾ। ਤੇ ਨੰਬਰ 2, ਇਹ ਛੱਲੀ ਨਹੀਂ ਥੱਲੇ ਸੱਟਦਾ, ਸਲੋਅ ਬਹੁਤ ਚੱਲਦਾ ਵਾ। ਇਹ ਸਾਰਾ ਇਹ ਨਾ ਡੱਬਿਆਂ ਦੇ ਵਿੱਚ ਹੀ ਬੰਦ ਆਇਆ ਸੀ ਜਦੋਂ ਆਇਆ ਸੀ, ਐਂ ਉੱਪਰ ਨੂੰ ਖੜਾ ਸੀ, ਇਹਦੇ ਨਾਲ ਟਰਾਲਾ ਨਹੀਂ ਆਉਂਦਾ ਹੈਗਾ, ਇਹ ਉੱਪਰ ਨੂੰ ਖੜਾ ਸੀਗਾ, ਸ਼ਿਕੰਜਾ ਜਿਹਾ ਆਇਆ ਸੀਗਾ, ਫਰੇਮ ਜਿਹਾ, ਤੇ ਸਾਰਾ ਕੁਝ ਫਿਟਿੰਗ ਤਾਂ ਇਹਦੀ ਉਰੇ ਆ ਕੇ ਹੀ ਕਰੀ ਸੀ। ਆਹ ਟਾਪੇ ਟੂਪੇ ਸਾਰੇ ਖੁੱਲ੍ਹੇ ਹੀ ਆਏ ਸੀ, ਸਾਰਾ ਕੁਝ ਖੁੱਲ੍ਹਾ ਹੀ ਆਇਆ ਸੀ, ਇਕੱਲੇ ਇਕੱਲੇ ਪਾਰਟ ਅੱਡ ਅੱਡ ਚੀਜ਼ਾਂ ਆਈਆਂ। ਆ ਇਹਦੇ ਉਹ ਹਾਈਡ੍ਰੋਲਿਕ ਜੈਕ ਨੂੰ ਨਾ ਦੇਖ ਲਓ, ਆਹ ਉਹਨੂੰ ਦਿੱਤਾ ਹੋਇਆ ਵੀ ਜੇ ਆਪਾਂ ਚੈਨ ਖੋਲ੍ਹਣੀ ਆ, ਕੋਈ ਚਾਬੀ ਪਾਨਾ ਨਹੀਂ ਚੱਕਣਾ, ਆਹ ਚੱਕੋ, ਆਹ ਹਾਈਡ੍ਰੋਲਿਕ ਜੈਕ ਵਿੱਚ ਵੜ ਜਾਂਦਾ ਤੇ ਚੈਨ ਗਰਾਰੀ ਜਿਵੇਂ ਮਰਜ਼ੀ ਕੱਢ ਲਓ। ਤੇ ਪੈਸੇ ਲੱਗਦੇ ਆ ਵੀਰੇ ਕਿਸੇ ਵੀ ਚੀਜ਼ ਤੇ, ਪਰ ਸਾਲੀ ਕੁਆਲਿਟੀ ਆ ਬਸ ਇਹ ਚੀਜ਼। ਤੂੜੀ ਦਾ ਕੰਮ ਚੱਲਦਾ ਪੂਰਾ ਵਧੀਆ, ਅੱਜ ਚਲਾਇਆ ਵਾ। 7 ਤੋਂ 10 ਕੁ ਟਰਾਲੀਆਂ ਬਣਦੀਆਂ ਨੇ, 10 ਬਣਾ ਲਈਏ, 12 ਬਣਾ ਲਈਏ, ਬਸ ਇੰਨੀਆਂ ਕੁ ਟਰਾਲੀਆਂ ਬਣਦੀਆਂ, ਇਦੂੰ ਵੱਧ ਟਰਾਲੀਆਂ ਨਹੀਂ ਸਾਤੋਂ ਬਣਦੀਆਂ। ਕਈ ਵੀਰ ਕਹਿੰਦੇ ਹੁੰਦੇ ਆ ਵੀ ਵੀਰੇ 6055 ਦਾ ਰਿਵਿਊ ਦਿਓ, ਬਹੁਤ ਵੀਰਾਂ ਦੇ ਮੈਸੇਜ ਆਉਂਦੇ। ਵੀਰੇ ਇਹਦਾ ਕੀ ਰਿਵਿਊ ਦੇਵਾਂ, ਮੈਂ ਦਿੱਤਾ ਹੋਇਆ, ਅੱਗੇ ਵੀਡੀਓ ਪਾਈ ਹੋਈ ਆ ਨਾ। ਤੇ ਚੱਲਣ ਦੇ ਵਿੱਚ ਵੀਰੇ ਪੂਰਾ ਵਧੀਆ ਵਾ, ਨੋ ਡਾਊਟ। ਸੁੱਕੀ ਵਾਹੀ ਨੂੰ ਪੂਰਾ ਕਾਮਯਾਬ ਆ, ਟਰਾਲੀ ਤੇ ਪੂਰਾ ਕਾਮਯਾਬ ਆ, ਹਨਾ। ਸਿਰਫ ਇੱਕ ਬ੍ਰੇਕਾਂ ਘੱਟ ਲੱਗਦੀਆਂ, ਬਾਕੀ ਸਾਰੇ ਪੱਖੋਂ ਪੂਰਾ ਵਧੀਆ ਵਾ। ਤੇ ਬਸ ਇਹਦਾ ਨਾ ਗਰਾਊਂਡ ਕਲੀਅਰੈਂਸ ਬਾਹਲੀ ਘੱਟ ਆ। ਹੁਣ ਤੁਸੀਂ ਲਾ ਲਓ ਹਿਸਾਬ, ਜੇ ਮੈਂ ਤੁਹਾਨੂੰ ਦਿਖਾਵਾਂ, ਤੁਸੀਂ ਆਹ ਦੇਖ ਲਓ ਕਿ ਇਹਦਾ ਉਹ ਦੇਖ ਲਓ ਕਿੰਨਾ ਨੀਵਾਂ ਵਾ, ਹਨਾ। ਤੇ ਨੰਬਰ 1, ਨੰਬਰ 2 ਤੇ ਮਗਰਲਾ ਗੇਅਰ ਕਿੰਨਾ ਨੀਵਾਂ ਦੇਖ ਲਓ। ਗਰਾਊਂਡ ਕਲੀਅਰੈਂਸ ਬਾਹਲੀ ਜ਼ਿਆਦਾ ਘੱਟ ਆ ਵੀਰੇ। ਹਮੇਸ਼ਾ ਉਹ ਹਾਈਡ੍ਰੋਲਿਕ ਜੈਕ ਤਾਂ ਥੱਲੇ ਡੁੱਬ ਕੇ ਹੀ ਚੱਲਦਾ ਆ, ਜਿਹੜਾ ਸੱਚ ਸ਼ਾਫਟ ਆ।
ਤੇ ਜਿਹੜੀਆਂ ਇਹ 'ਚ ਸਭ ਤੋਂ ਵੱਡੀਆਂ ਕਮੀਆਂ ਨੇ, ਨੰਬਰ 1 ਤੇ ਤਾਂ ਇਹਦੀ ਸੈਲਫ ਬਹੁਤ ਖਰਾਬ ਹੋਈ ਜਦੋਂ ਦਾ ਆਪਾਂ ਲਿਆ, ਠੀਕ ਆ, ਸੈਲਫ ਖਰਾਬ ਹੋ ਗਈ। ਨਾਲੇ ਦੇਖ ਲਓ, ਮੈਂ ਤਾਂ ਇਹਨੂੰ ਬਹੁਤ ਘੱਟ ਚਲਾਇਆ, ਹਲਕੇ ਬੰਦੇ ਨੇ ਚਲਾਇਆ, ਸੀਟ ਇਹਦੀ ਕਿੰਨੀ ਵਾਰ ਟੁੱਟ ਗਈ, ਹਨਾ। ਤੇ ਬਾਕੀ ਗਿੱਲੇ ਕੰਮ 'ਚ ਕੱਦੂ 'ਚ ਲਈ ਨਹੀਂ ਬੈਨੀਫਿਟ ਇਹਦਾ, ਤੇ ਦੂਜੇ ਲੋਟ ਲਈ ਪੂਰਾ ਵਧੀਆ। ਜਿਵੇਂ ਸੁੱਕੀ ਵਾਹੀ ਲਈ ਤੇਲ ਦੀ ਐਵਰੇਜ ਬਹੁਤ ਵਧੀਆ ਵਾ, ਬਹੁਤ ਘੱਟ ਤੇਲ ਖਾਂਦਾ, 9 ਫੁੱਟਾ ਰੋਟਾਵੇਟਰ ਹੱਸ ਕੇ ਚਲਾਉਂਦਾ। ਤੇ ਲੋ ਹਾਈ ਗੇਅਰ ਆ, ਤੋਰਾ ਬਹੁਤ ਆ ਹਲਾਂ ਦੀ ਵਾਹੀ ਨੂੰ, 15 ਹਲ ਪੂਰੇ ਹੱਸ ਕੇ ਖਿੱਚਦਾ, 24 ਤਵੀਆਂ ਪੂਰੀਆਂ ਹੱਸ ਕੇ ਚਲਾਉਂਦਾ ਵਾ। ਤੇਲ ਖਰਚਾ ਬਹੁਤ ਘੱਟ ਆ ਤੇ ਟਰਾਲੀ ਨੂੰ ਚੱਕ ਨਹੀਂ ਹੁੰਦਾ ਮੂਹਰੋਂ, ਲਿਫਟ ਕਪੈਸਿਟੀ ਬਹੁਤ ਜ਼ਿਆਦਾ ਆ। ਹੁਣ ਜਿਵੇਂ ਗ੍ਰੈਮੇ ਅਸੀਂ ਜੇ ਗ੍ਰੈਮੇ ਇਹਦੇ ਮਗਰ ਪਾਉਣੀ ਹੋਵੇ ਤਾਂ ਇਹਨੂੰ ਵੇਟਾਂ ਦੀ ਲੋੜ ਨਹੀਂ ਪੈਂਦੀ, ਇੰਨੇ ਵੇਟਾਂ ਨਾਲ ਹੀ ਇਹ ਮੂਹਰੋਂ ਚੱਕਿਆ ਨਹੀਂ ਜਾਂਦਾ, ਠੀਕ ਨੀ। ਤੇ ਅੱਗੇ ਅਸੀਂ ਮੱਕੀ ਬੀਜਣ ਵਾਲੀ ਮਸ਼ੀਨ ਨੂੰ ਪਾਇਆ ਸੀਗਾ, ਉਹ 'ਤੇ ਇਹਨੇ ਕ੍ਰੋਸ ਹੀ ਤੋੜਤਾ ਪਤੰਦਰ ਨੇ, 40,000 ਦਾ ਕ੍ਰੋਸ ਸੀ ਉਹ ਜਿਹੜਾ ਓਰੀਜਨਲ, ਕਿਉਂਕਿ ਇਹ ਮੂਹਰੋਂ ਮਸ਼ੀਨ ਨੀਵੀਂ ਰੱਖਦਾ ਸੀਗਾ, PTO shaft ਨੀਵੀਂ ਵਾਲੀ ਹੈ ਨਾ। ਤੇ ਬਾਕੀ ਚਲਾਉਣ 'ਚ ਸੋਹਣਾ ਵਾ, ਤੇ ਇੱਕ ਇਹਦੇ ਗੇਅਰ ਹੀ ਗੁੰਮੇ ਰਹਿੰਦੇ ਆ। ਆਹ ਦੇਖ ਲਓ, ਉਹ ਸਭ ਆ ਲੈ ਕੇ ਡਿੱਗ ਡੁੱਗ ਪਿਆ ਇਹਦਾ ਉੱਤੋਂ। ਆਹ ਨਾ ਉਦਣ ਵੀਰ ਕਹਿਣ ਵੀਰੇ ਲਾਣ ਹੈ ਨਹੀਂਗਾ ਹਨਾ, ਤੇ ਆਹ ਦੇਖ ਲਓ ਡਬਲ ਟਾਇਰੀ ਦਾ ਆਹ ਪੰਗਾ ਪੈ ਜਾਂਦਾ ਵੱਡੀ ਟਰਾਲੀ ਦਾ। ਤੇ ਅੱਜ ਚੱਲਦਾ ਆਪਣਾ ਕੰਮ ਪੂਰਾ ਵਧੀਆ ਤੂੜੀ ਦਾ। ਤੇ ਗੁਗਨੀ ਬਾਈ ਤੂੜੀ ਢੋਣ ਲੱਗਿਆ ਹੋਇਆ ਵਾ ਤੇ ਆਪਣਾ ਕਮਲ ਸਿਆਂ ਬਣਾਉਣ ਲੱਗਿਆ ਹੋਇਆ ਵਾ। ਜੰਬੀ ਬਾਈ ਆਇਆ ਨਹੀਂ, ਛੁੱਟੀ ਤੇ ਆ ਉਹ, ਉਹਦੇ ਵਿਆਹ ਸੀਗਾ। ਆਹ ਟਰਾਲੀ ਸਲਿੱਪ ਕਢਾ ਦਿੰਦੀ ਆ ਟਰੈਕਟਰ ਦੇ ਜਦੋਂ ਦੋਨੇ ਟਾਇਰ ਇਕੱਠੇ ਆ ਜਾਂਦੇ। ਭਰਨ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ ਇਹਨੂੰ ਟਰਾਲੀ ਨੂੰ। ਸਾਤੋਂ ਤਾਂ ਵੀਰੇ ਸਾਰੀ ਦਿਹਾੜੀ 'ਚ ਜੇ ਪੂਰਾ ਵਧੀਆ ਕੰਮ ਚੱਲੀ ਜਾਵੇ 10 ਤੋਂ 11 ਟਰਾਲੀਆਂ ਹੀ ਬਣਦੀਆਂ, ਐਦੂੰ ਵੱਧ ਨਹੀਂ ਆਪਣੇ ਤੋਂ ਬਣਦੀਆਂ। ਅਸੀਂ ਤਾਂ ਇੰਨੀਆਂ ਬਣਾ ਕੇ ਵੀ ਖੁਸ਼ ਹੁੰਦੇ ਆ ਜੀ ਬਹੁਤ, ਕਿਉਂਕਿ ਸਾਨੂੰ ਐਂ ਸਾਡਾ 5-6 ਦਿਨਾਂ ਦੇ ਵਿੱਚ ਨਿਬੜ ਜਾਣਾ ਵਾ ਬਹੁਤ ਸਾਡਾ ਕੰਮ।
ਤੇ ਥੱਲੇ ਦੇ ਲੋ, ਪੂਰੀ ਵਧੀਆ ਸਫਾਈ ਦਿੰਦੀ ਆ ਮਸ਼ੀਨ। ਤੇ ਬਸ ਆਪਾਂ ਤੂੜੀ ਬਣਾ ਕੇ ਇਹਨੂੰ ਇਦਾਂ ਹੀ ਤਵੀਆਂ ਨਾਲ ਵਾਹ ਦੇਣਾ ਬਸ। ਅੱਜ ਮੈਂ ਜਲੰਧਰ ਉੱਥੇ ਗਿਆ ਸੀਗਾ ਖੰਨੇ, ਤੇ ਉੱਥੇ ਮੈਂ ਆਪਣਾ ਦੋਰਾਹੇ ਤੋਂ ਜਿਹੜਾ ਨਹਿਰ ਵਾਲਾ ਰਾਹ ਆਉਂਦਾ ਲੁਧਿਆਣੇ ਨੂੰ, ਉਹ ਤੇ ਆਇਆ। ਉਹਤੇ ਵੀ ਕਿਸੇ ਵੀਰਾਂ ਨੇ ਅੱਗ ਲਾਈ ਹੋਈ ਸੀ, ਸਾਰੇ ਸਫੈਦੇ ਸਫੂਦੇ ਮੱਚ ਕੇ ਰੋਡ ਤੇ ਤੱਕ ਅੱਗ ਚੱਲਦੀ ਸੀ।